ਮੈਨੂੰ ਸੰਦੀਪ ਕਹਿਣ ਡਈ, ਕਹਿੰਦੀ ਉਹ ਆਹ ਵਾਲੀ ਪੱਗ ਬੰਨ੍ਹ ਲਾ, ਆਹ ਵਾਲੀ ਪੱਗ ਬੰਨ੍ਹ ਲਾ। ਮੈਂ ਆਪ ਨਹੀਂ ਬੰਨ੍ਹਣ ਡਿਆ। ਮੈਂ ਕਿਹਾ ਵੀ ਆਹ ਬੰਨ੍ਹਣੀ, ਕਿਉਂਕਿ ਉਹਦੇ ਨਾਲ ਫਿਰ ਮੈਚਿੰਗ ਹੋ ਜੂਗੀ ਨਾ। ਇਹਨੂੰ ਗਿਫਟ ਦੇਣਾ ਇੱਕ ਹੋਰ ਸੂਟ, ਤੇ ਉਹ ਇਹਨੂੰ ਪਤਾ ਨਹੀਂ ਹੈਗਾ ਕਿ ਉਹਦੇ ਨਾਲ ਆਹ ਮੈਚਿੰਗ ਹੋਣੀ ਨਾ ਫਿਰ। ਤੇ ਤੁਹਾਨੂੰ ਪਤਾ ਮੈਚਿੰਗ ਦੇ ਹਿਸਾਬ ਨਾਲ ਪੱਗ ਬੰਨ੍ਹਣੀ। ਕੀ ਸੁਣਦੀ ਤੂੰ? ਮੈਂ ਅੱਗੇ ਕਹਿਣਾ ਸੁਣਦੀ ਚਾਤਰ। ਕੀ ਸੁਣਿਆ? ਚੱਲ ਦੱਸ ਬੋਲ ਕੇ।
ਤੁਸੀਂ ਇਹ ਕਿਹਾ ਕਿ ਸੰਦੀਪ ਨੂੰ ਪਹਿਲਾਂ ਗਿਫਟ ਦੇ ਦਾਂਗੇ ਕਿਉਂਕਿ ਉਹਨੇ ਵੇਅਰ ਕਰਨਾ ਵਾ।
ਹਾਂ, ਤੇ ਹੋਰ ਕੀ ਕਿਹਾ?
ਸੂਟ।
ਤੇ ਹੋਰ ਬਸ ਇਹਦਾ ਮਤਲਬ ਨਹੀਂ ਸੁਣਿਆ ਬਾਈ। ਠੀਕ ਹੈ, ਥੋੜ੍ਹਾ ਬਹੁਤ ਸੁਣਿਆ, ਥੋੜ੍ਹਾ ਬਹੁਤ ਨਹੀਂ ਸੁਣਿਆ। ਦੀਦੀ ਹੁਣੀ ਤੇ ਭਾਜੀ ਆਏ ਨੇ, ਇਹ ਗਏ ਸੀ ਕਿਤੇ ਬਾਜ਼ਾਰ, ਤੇ ਡੈਡੀ ਹੁਣੀ ਭਾਜੀ ਅਨੰਦਪੁਰ ਸਾਹਿਬ ਚਲੇ ਗਏ ਨੇ, ਤੇ ਹੁਣ ਤੁਹਾਨੂੰ ਗੇੜਾ ਮਾਰਨਾ ਪਿਆ ਕਰਨਾ ਵਾ ਉਧਰ।
ਚੱਲਿਆ ਮੈਂ।
ਮਿਸਤਰੀ ਦੌੜਦੇ ਜਾਣ ਡੇ ਆ, ਕਹਿੰਦੇ ਵੀ ਤੇਰਾ ਭਾਈਆ ਨਹੀਂ ਆਉਂਦਾ ਤਾਂ ਉੱਥੇ ਸਵੇਰੇ।
ਕੀ ਦੱਸਾਂ ਮਿਸਤਰੀ ਦਾ।
ਅਸਲ ਦੇ ਵਿੱਚ ਨਾ ਲੜ ਇਹ ਪੱਗ ਦਾ ਥੁੜ ਗਿਆ ਸੀ, ਇੱਥੇ ਕੁ ਤੱਕ ਰਹਿ ਗਿਆ, ਤੇ ਇਹ ਨਵਾਂ ਹੀ ਆਪਣਾ ਪਰਨੇ ਦੇ ਨਾਲੋਂ ਕੱਟ ਕੇ ਨਾ ਲੜ ਲਾਇਆ ਵੱਖਰਾ ਹੀ ਆ।
ਉਹਦਾ ਆਪਣੇ ਪਲੇਅਰ ਕਰਾਉਣ ਡਿਆ, ਪਤਾ ਨਹੀਂ ਕੌਣ ਕਹਿੰਦਾ ਉਹ ਲੰਮੀਆਂ ਹੁੰਦੀਆਂ ਨੇ, ਕਹਿੰਦੇ ਮਤਲਬ ਹੈ ਕੁਆਰੀ।
ਦੇਖੋ ਥੋੜ੍ਹਾ ਜਿਹਾ ਫਰਕ ਹੈਗਾ, ਪਰ ਹੁਣ ਲਾਉਣੀ ਨਹੀਂ ਹੈਗੀ, ਸੋਹਣੀ ਹੈ ਬਸ। ਅੱਜ ਪਾਵਾਂਗੇ ਬਲੈਕ ਕੁੜਤਾ ਪਜਾਮਾ, ਜੋ ਕਿ ਸੰਦੀਪ ਨੇ ਮੈਨੂੰ ਗਿਫਟ ਦਿੱਤਾ ਸੀਗਾ ਐਨੀਵਰਸਰੀ ਦਾ। ਤੇ ਹੁਣ ਰੈਡੀ ਹੋ ਕੇ ਮਿਲਦੇ ਹਾਂ ਫਿਰ ਤੁਹਾਨੂੰ। ਲੈ ਵੀ ਮਿੱਤਰੋ, ਹੋ ਗਏ ਆਪਾਂ ਰੈਡੀ, ਪਾ ਲਿਆ ਕੁੜਤਾ ਪਜਾਮਾ ਬਲੈਕ। ਇਹਦੇ ਨਾਲ ਪਰ ਇਹ ਆ ਵੀ ਇਹ ਲੂਈ ਜਿਹੀ ਬੜੀ ਚੰਬੜਦੀ, ਤਾਂ ਕੰਬਲਾਂ ਕੁੰਬਲਾਂ ਜਾਂ ਤੇ ਲੂਈ ਜਿਹੀ ਹੁੰਦੀ ਨੇ, ਜਿੱਥੇ ਕਿਤੇ ਬਹਿ ਗਏ ਇਹ ਲੂਈ ਜਿਹੀ ਚੰਬੜ ਜਾਣੀ ਉੱਥੇ ਜਾ ਕੇ, ਕੰਬਲ ਨਾਲ ਜਿੱਦਾਂ ਇੱਦਾਂ ਟੱਚ ਹੋ ਜਾਂਦਾ ਬੰਦਾ ਜਾਂ ਕਰਨਾ, ਸਾਰੇ ਕੱਪੜੇ ਖਰਾਬ ਹੋ ਜਾਂਦੇ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ vlog ਦੇ ਵਿੱਚ। ਸਟਾਰਟਿੰਗ ਕੀਤੀ ਨਹੀਂ ਤੇ ਹੁਣ ਚੱਲੇ ਆ ਸੰਦੀਪ ਨੂੰ ਗਿਫਟ ਲੱਗੇ ਆ ਦੇਣ, ਕਿਉਂਕਿ ਗਿਫਟ ਪਹਿਲਾਂ ਦੇ ਦਾਂਗੇ ਨਾ, ਸੂਟ ਉਹ ਵਾਲਾ ਵੇਅਰ ਕਰ ਲਏਗੀ ਇਹ। ਤੇ ਹੁਣ ਚਲੋ ਸੋਚ ਚੱਲਦੇ ਆ। ਕੀ ਲੱਭਦਾ ਇਹਨੂੰ ਪੈਰਾਂ ਨੂੰ ਕਰਦੀ
ਹਰਗੁਣ ਵੇਖ ਵੇਖ ਬੇਟਾ।
ਹਰਗੁਣ?
ਉਧਰ ਵੇਖ, ਉਧਰ ਬਾਬਾ ਵੇ ਤਿਆਰ ਹੋ ਗਿਆ।
ਹਰਗੁਣ। ਹਰਗੁਣ।
ਹਾਂ।
ਕਿਦਾਂ ਕਰਦੀ?
ਹੱਪ।
ਆ ਜਾ, ਐਦਾਂ ਐਦਾਂ ਐਦਾਂ।
ਭੂਈ ਨੂੰ ਹੱਪ ਕਰ ਦੋ।
ਓ ਭੂਈ ਨੂੰ ਮਾਰਨ ਡਿਆ ਕਾਕਾ।
ਨਾ ਨਾ, ਇਹਨੂੰ ਡੋਲ ਨਹੀਂ, ਉਹ ਡੋਲਤੀ ਓ।
ਚੀਚੀਆਂ ਮਾਰੋ ਚੀਚੀਆਂ।
ਹਰਗੁਣ।
ਇਹ ਕੀ ਲਾਈਟ ਬੰਦ, ਓਹੋ ਲਾਈਟ ਆਫ। ਭਾਈ ਇਹ ਗਿਫਟ ਮੈਂ ਦੇਣਾ ਹੀ, ਫੜ ਕੇ ਬੈਠੀ ਪਹਿਲਾਂ ਹੀ। ਲਓ ਜੀ ਆਪਣਾ ਗਿਫਟ,
Thank you.
Welcome. ਤੇ ਬਰਥਡੇ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਤੁਹਾਨੂੰ,
ਮੁਬਾਰਕਾਂ ਸਾਰਿਆਂ ਨੂੰ।
ਤੁਹਾਨੂੰ ਵੀ।
ਤੇ ਤੁਸੀਂ ਵੀ ਸਾਰੇ ਜਣੇ ਜ਼ਰੂਰ ਮੁਬਾਰਕਾਂ ਦੇ।
ਕਿੱਦਾਂ ਸੋਹਣਾ ਕਰਦੀ ਮੈਂ ਆ ਹੀ।
ਏਦਾਂ ਕੀਤਾ ਨੀ ਉਦਾਂ। ਅਸੀਂ ਬੜੀ ਤੇਜ਼ ਚਲਾਈ।
ਨਹੀਂ ਬੜੇ ਜ਼ੋਰ ਨਾਲ ਲਾਓ ਨਾ, ਉਸ ਅਰਮਾਨ ਨਾਲ ਖੁੱਲ੍ਹਾ ਜਾਂਦਾ ਯਾਰ। ਇਧਰੋਂ ਯਾਰ, ਬਸ ਖੁੱਲ੍ਹਾ। ਚੱਲ।
ਆ ਗਈ ਬੱਤੀ, ਆ ਗਈ ਹੁਣ।
ਆ ਗਈ ਮਸ਼ੀਨ ਚੱਲ ਗਈ।
ਹਾਂ, ਲਾਈਟ ਜਗਾ ਦੋ, ਲਾਈਟ ਜਗਾ ਦੋ।
ਮਸ਼ੀਨ ਚੱਲ ਗਈ।
ਆਹ
ਆ ਕੋਟਨ ਦਾ ਨਾ।
ਆ ਵੀ ਕਾਟਨ ਦਾ ਲਿਆਂਦਾ, ਬਾਹਾਂ ਤੇ ਵੀ ਕਢਾਈ ਹੈ, ਠੀਕ ਹੈ, ਸਿੰਪਲ ਜੀ ਆਈ।
ਸੋਹਣਾ।
ਠੀਕ ਹੈ, ਬਸ ਇਹ ਇੱਕ ਕਮੀ ਆ, ਇੱਥੇ ਲਿਆ ਕੇ ਨਾ ਬਟਨ ਲਗਵਾ ਲਿਓ। ਉਹ ਨਾ ਇਹਦੇ ਨਾਲ ਦੇ ਨਾ ਫਲਾਵਰ ਜਿਹੇ ਆ ਜਾਂਦੇ, ਉਹ ਫਲਾਵਰ ਲੱਗੇ ਨਾ ਘੇਰੇ ਤੇ, ਤੇ ਇੱਥੇ ਲਗਵਾ ਲਿਓ। ਤੇ ਆਹ ਬਣੇ ਬਥੇਰੇ ਮਿਲ ਜਾਂਦੇ, ਠੀਕ ਹੈ। ਤੇ ਆਹ ਨਾਲ ਵੇਖ ਲਓ, ਆਹ ਮੈਨੂੰ ਨਹੀਂ ਪਤਾ ਕੀ ਹੈ, ਉਹਨੇ ਸੀਤਾ। ਠੀਕ ਆ। ਤੇ ਆਹ ਨਾਲ ਦੁਪੱਟਾ ਆ, ਇਹ ਦੁਪੱਟਾ ਮੈਂ ਦੇ ਦਿੰਦਾ ਸਿਰ ਤੇ। ਇਹ ਲਓ ਜੀ, ਐਵੇਂ ਕਰਕੇ, ਐਵੇਂ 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 ਸਿਰ ਵੀ ਢੱਕ ਦੋ ਯਾਰ ਮਾੜਾ ਜਿਹਾ, ਚੰਗਾ ਹੁੰਦਾ ਹੈ।
ਚੱਲ।
ਬਿਲਕੁਲ ਬਿਲਕੁਲ, ਬਹੁਤ ਸੋਹਣਾ।
ਨਹੀਂ ਭਾਜੀ,
ਨਹੀਂ ਨਹੀਂ, ਮੈਂ ਏਦਾਂ ਕਹਿਣੀ ਨਾ, ਉੱਤੇ ਨੂੰ ਐ ਪਾ ਕੇ ਜਿਸ ਤਰ੍ਹਾਂ ਘੁੰਮਦੇ ਹੁੰਦੇ ਆ।
ਇਹ ਐ ਬੁੱਕਲ ਮਾਰ ਦੋ, ਸੈਰ ਕਰਨ ਚੱਲੀ। ਆ ਗਿਆ ਪਸੰਦ? ਇਹ ਪਾ ਲਓ ਹੁਣ, ਠੀਕ ਆ।
ਕੋਟ ਚ ਪਾ ਦੋ।
ਇਹ ਹੈਗਾ ਹੈ ਹਰਗੁਣ ਦਾ ਗਿਫਟ, ਇਹ ਦੇਣਾ ਐਨੀਵਰਸਰੀ ਤੇ ਹੀ, ਐਨੀਵਰਸਰੀ ਤੇ ਦੇਣਾ ਸੀਗਾ ਤੇ ਐਨੀਵਰਸਰੀ ਤੇ ਯਾਦ ਭੁੱਲ ਗਿਆ ਅਸਲ 'ਚ। ਇਹ ਵੀ ਸੁੱਤੀ ਸੀਗੀ ਤੇ ਫਿਰ ਮੀਨੂ ਦੀਦੀ ਹੁਣਾਂ ਨੇ ਆਖਿਆ, ਉਧਰੋਂ ਛੋਟੇ ਦੀਦੀ ਨੇ ਵੀ ਆਖਿਆ ਤੇ ਵੱਡੀ ਦੀਦੀ ਨੇ ਵੀ, ਕਹਿੰਦੇ ਵੀ ਇਹ ਰਹਿਣ ਦੇ ਹੁਣ, ਗੁੜੀਆ ਤੇ ਸੁੱਤੀ ਆ ਤੇ birthday ਤੇ ਦੇ ਦੀ।
ਇਹਦੇ ਆਹ ਕੱਪੜਾ ਪਿਆ।
ਮੈਂ ਕਿਹਾ ਚਲੋ ਠੀਕ ਆ।
ਇਹ ਵੇਸ ਕੋਟਨ ਆ।
ਇਹ ਮੇਰਾ ਪੁੱਤ ਅੱਜ ਵੀ ਸੁੱਤਾ ਸੀ, ਫਿਰ ਮੈਨੂੰ ਠਾਲਤਾ, ਮੈਂ ਕਿਹਾ ਉੱਠ ਗਾ, ਅੱਜ ਸੋਹਣਾ ਛੁੱਟੂ ਪਾ ਵੀ। ਹਾਂ, ਤੇਰਾ ਪੁੱਤ ਗਿਫਟ ਦਾਦੀ ਵੱਲੋਂ।
ਹਰਗੁਣ, ਗਿਫਟ ਲੈ ਲੈ, ਆਪਣਾ ਗਿਫਟ ਲੈ ਲੈ।
ਹਾਂ, ਇੱਦਾਂ ਕੱਢ ਕੇ, ਹਾਂ ਹਾਂ, ਇੱਦਾਂ ਦਿਖਾ ਦਿਓ ਕੱਢ ਕੇ। ਕੋਈ ਨਾ, ਉਹ ਫਲਾਵਰ, ਫਲਾਵਰ ਵੀ ਨਾਲ ਡਿੱਗੇ। ਹਾਂ, ਵੇਲਾ ਮੰਮੀ ਨੂੰ ਬਿਲਕੁਲ ਨਹੀਂ ਪਤਾ ਫਲਾਵਰ ਹੈਗੇ ਵੀ, ਹਨਾ। ਦੇਖੋ
ਤੇਰਾ ਟੁੱਟੂ। ਹਾਏ।
ਹਾਏ।
ਕਹਿ ਦੇ ਹੁਣ।
ਕਿੱਦਾਂ ਸਹੀ ਆ, ਨਿੱਕਰ ਆ ਨਾਲ। ਆਹ ਦਿਖਾ ਦੇ, ਹਾਂ ਆਹ ਦਿਖਾ
ਨਾਲੇ ਬਣ ਘੁੱਟ ਕੇ ਬੰਨ ਕੇ।
ਡੱਬਾ।
ਦੇ, ਡੱਬਾ ਦਿਖਾ ਦੋ। ਠੀਕ ਆ, ਆ ਵੀ ਇੱਧਰ ਸੁੱਟ ਦੋ, ਮੈਂ ਡੱਬਾ ਹੁਣ ਪਾ ਤੇ ਦੇਣਾ ਹੀ ਆ। ਚਲੋ ਜੀ, ਠੀਕ ਆ। ਸੁਣ ਡਈ, ਸੁਣ ਡਈ, ਕਿੱਥੇ ਇਹਨੇ ਡੱਬਾ ਮਾਰਿਆ ਨਾ, ਉਹ ਤਾਂ ਬੋਲਣ ਡਿਆ ਸੀ। ਪਾ ਦੇ ਵੀ ਇਹਨੂੰ, ਆ ਜਾਊਗਾ ਨਾ ਵੈਸੇ। ਮੈਨੂੰ ਇਹ ਵੀ ਮੈਂ ਕਿਹਾ ਪਤਾ ਨਹੀਂ ਆਵੇ ਕਿ ਨਾ ਆਵੇ ਇਹਨੂੰ। ਭਾਜੀ ਕਹਿੰਦੇ ਮੈਂ ਮੋਟਰਸਾਈਕਲ ਚਲਾਉਂਦਾ ਹੈ, ਉਹ ਕੁੜਤਾ ਪਜਾਮਾ ਜਿਹੜਾ ਨਹੀਂ, ਉਹ ਸ਼ੀਟ ਅਗਲੇ ਬੰਨੇ ਜਿੱਥੇ ਸ਼ੀਟ ਖਤਮ ਹੁੰਦੀ, ਉਹ ਜਦੋਂ ਬੰਦਾ ਬਹਿੰਦਾ ਉਹ ਝਾਹ ਜਾਂਦਾ ਹੁੰਦਾ ਅਗਲੇ ਬੰਨੇ ਸ਼ੀਟ 'ਚ, ਫਿਰ ਉਹ ਜੰਗਾਲ ਜਿਹਦਾ ਦਾਗ ਲੱਗ ਜਾਂਦਾ ਹੁੰਦਾ। ਤਾਂ ਮੈਂ ਦੱਸਦਾ ਆ, ਵੇਖਿਆ ਹੀ ਆ, ਇਹ ਡੈਡੀ ਵਾਲਾ ਮੋਟਰਸਾਈਕਲ ਪਾ, ਤੁਹਾਡੇ ਕੋਲ ਨਹੀਂ ਚੱਲਣਾ, ਮਾੜੇ ਮੋਟਰਸਾਈਕਲ ਰੱਖੇ ਨੇ। ਆਹ ਜਿੱਥੇ ਬਹੀਦਾ ਨਾ ਉੱਥੇ ਜੇ ਕੁੜਤਾ ਪਜਾਮਾ ਇੱਥੇ ਫਸ ਜਾਂਦਾ, ਜਦੋਂ ਕੋਈ ਬਹਿਣ ਲੱਗਾ ਇੱਥੇ ਆ ਜਾਂਦਾ ਵਿੱਚ। ਲੱਗ ਜਾਂਦਾ। ਆਹ ਵਾਲੀਆਂ ਲੈ ਲੈਂਦੇ, ਆਹ ਵਾਲੀਆਂ ਖਾ ਲੋਗੇ? ਆਹ ਵਾਲੀਆਂ ਇੱਕ ਅੱਧੀ ਕਰਨੀ, ਅੱਧੀ ਦੇ ਦੇਣਗੇ।
ਅੱਧੀ ਲੈ ਲਿਆ।
ਹੈਂ, ਕੇਕ ਰਹਿਣ ਦਿੰਦੇ ਅੱਜ, ਕੋਈ ਕੇਕ ਕੱਲ੍ਹ ਕੱਟਿਆ, ਅੱਜ ਪੇਸਟਰੀਆਂ ਲੈ ਚੱਲਦੇ ਆਂ ਬਸ। ਨਾਲ ਕੋਕ ਲੈ ਲੈਂਦੇ ਆ, ਕਿਉਂਕਿ ਉੱਦਾਂ ਪੇਸਟਰੀ ਠਾਹ ਨਹੀਂ ਹੁੰਦੀ। ਮੈਂ ਬੰਦਿਆ ਉਹ ਪਟਾਕੇ ਜਿਹੇ ਲੈ ਤੇ ਜਾਂਦਾ, ਪਰ ਖਲਰਾ ਜਿਹਾ ਬੜਾ ਉਹਦਾ ਯਾਰ, ਕੇਕ ਕੂਕ ਸਭ ਲਿੰਬਿਆ ਜਾਂਦਾ, ਕੰਮ ਖਰਾਬ ਹੋ ਜਾਂਦਾ ਕਿ ਨਹੀਂ?
ਕੇਕ ਤੇ ਪੈ ਗਿਆ ਸਾਰਾ।
ਕੇਕ ਤੇ ਪੈ ਗਿਆ ਸੀ ਸਾਰਾ। ਚਲੋ ਹੁਣ ਕੀ ਕਰਨਾ ਫਿਰ। ਲੈ ਵੀ ਦੋ ਉਹ ਚ ਪਾਤੀਆਂ, ਦੋ ਚ ਪੰਜਾਂ ਵਾਲਾ ਡੱਬਾ ਖਤਮ ਹੋ ਗਿਆ ਸੀ। ਪੁੱਤ ਮੇਰਾ ਸੋਹਣਾ ਲੱਗਣ ਡਿਆ ਨਾ, ਦੱਸਿਓ ਸਾਰੇ ਜਾਣੇ। ਕਿਉਂ ਜੱਚ ਗਿਆ ਸਿਰ ਜੇ ਵਾਹੁਣ ਵਾਲਾ ਪਰ। ਮੰਮੀ ਕਰ ਰਹੀ ਹੈ ਸੰਦੀਪ ਨੂੰ ਰੈਡੀ ਹੋਣਾ, ਸਿਰ ਵਾਰੀ ਸਿਰ। ਇੱਧਰ ਵੇਖ ਪਹਿਲਾਂ ਪਿਓ ਧੀ ਦੀ ਮੈਚਿੰਗ ਹੋਈ ਪੂਰੀ ਹੈ ਕਿ ਨਹੀਂ? ਟੌਰ ਕਣੀ ਵੇਖ, ਟੌਰ ਕਣੀ ਪੂਰਾ ਇਹ ਵੇਖ ਤੂੰ ਪਹਿਲਾਂ, ਹੋਰ ਬਾਕੀ ਗੱਲਾਂ ਦੀ ਗੱਲਾਂ ਹੈਂ।
ਆਈ।
ਮੈਂ ਤਰਲੇ ਲੈਣ ਡਈ ਵੀ ਮੈਨੂੰ ਥੱਲੇ ਤਾਰ ਦੇਣ ਬਸ, ਥੱਲੇ ਨਹੀਂ ਉਤਰਨਾ। ਮੈਨੂੰ ਕਿਹੜਾ ਵੇਲਾ ਹੋਵੇ ਬਸ, ਕਦੋਂ ਦੀਪ ਮੈਨੂੰ ਐਂ ਕਰਕੇ ਉਂਗਲੀ ਫੜਾਵੇ। ਆ ਵੇਖੀ ਹੁਣ ਉਂਗਲੀ ਐਂ ਕਰਕੇ, ਚਲੋ ਆ ਲਓ ਉਂਗਲ ਫੜੋ ਬਸ। ਚਲੋ ਹੁਣ ਵੇਖੀ ਜਾਏ ਬਸ। ਚੱਲ ਸ਼ਾਬਾਸ਼ ਸ਼ਾਬਾਸ਼, ਵੇਖੀ ਜਾਏ ਹੁਣ ਤਮਾਸ਼ਾ ਵੇਖੇ ਤੂੰ ਬਸ। ਆ ਚੱਕ, ਇਹ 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 ਆ ਚੱਕ, ਓਏ ਉਹ ਚੱਕ, ਉਹ ਜਾਂਦਾ ਸ਼ੇਰ ਆ ਜਾਂਦਾ ਈ। ਹੁਣ ਵੇਖ, ਇਹ ਚੱਲ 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 ਇੱਧਰ ਡਰਨ ਦਾ। ਆਏ ਆਏ ਆਈ ਚੱਲਿਆ, ਆਈ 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 ਬੜੇ ਆ ਆ ਆ ਹਲਾ ਨਾ ਚਲੋ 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 ਆ
ਆਇਓ।
ਥੱਲੇ ਉਤਰ ਕੇ ਵਾਕਿਆ ਬੜੀ ਖੁਸ਼ ਹੈ ਨਾ, ਥੱਲੇ ਉਤਰ ਕੇ ਬੜੀ ਖੁਸ਼।
ਹੈਂ ਥੱਲੇ ਉਤਰ ਕੇ ਪੂਰੀ ਖੁਸ਼ ਹੈਗੇ।
ਆਇਓ।
ਜਾਓ ਹੁਣ ਭੂਈ ਕੋ ਜਾਓ, ਆਵਾਜ਼ਾਂ ਪੈਣ ਡੀਆਂ, ਜਾਓ।
ਡਿੱਗਣਾ ਪਈ।
ਉਹਨੂੰ ਨਾਲ ਲੈ ਲਈ ਸੱਚ, ਉਹਨੂੰ ਚੁੱਕ ਲੈਣਾ, ਫੜੀ ਇੱਕ ਮਿੰਟ ਉਹਨੂੰ।
ਚਲੋ। ਇਹਦਾ ਜਿੱਤੇ ਭੁਲਾਇਆ ਤੁਸੀਂ ਹੈਂ।
ਆ ਇੱਧਰ ਆ, ਤੂੰ ਥਾਲੀਆਂ ਖੜਕਾਉਣ ਡਈ ਏਂ। ਆ ਜਾ ਆ ਜਾ ਆ ਜਾ ਆ ਜਾ ਆ ਜਾ, ਆ ਤੇਰੀ। ਚਲੋ ਜੀ, ਚਲੋ ਜੀਜੀ, ਆ ਜੀਜੀ ਜੀਜੀ, ਚਲੋ ਚਲੋ ਜੀਜੀ,
ਕਾਕਾ।
ਜੀ।
ਚਲੋ ਆ ਜਾ ਆ ਜਾ, ਆ ਜਾ। ਇੱਥੇ ਨਹੀਂ, ਇੱਥੇ ਨਹੀਂ, ਮਾੜਾ ਜਿਹਾ ਕੱਟ ਦੋ, ਬਸ ਠੀਕ ਹੈ, ਸ਼ਾਬਾਸ਼, ਬਸ ਠੀਕ ਹੈ, ਓਕੇ ਓਕੇ। ਲੈ ਜੀ, ਹੈਪੀ
ਚਲੋ,
ਹੈਪੀ ਬਰਥਡੇ
ਬਰਥਡੇ,
ਹੈਪੀ ਬਰਥਡੇ, ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ।
ਹੈਪੀ ਬਰਥਡੇ, ਬਹੁਤ ਬਹੁਤ ਮੁਬਾਰਕਾਂ ਜੀ।
ਮੁਬਾਰਕਾਂ ਜੀ ਤੁਹਾਨੂੰ, ਜਿੰਦੀ ਰਹਿ, ਰੱਬ ਲੰਮੀ ਉਮਰ ਕਰੇ ਤੁਹਾਡੀ।
ਹਾਂ, ਤੁਹਾਡੀ ਵੀ।
ਹਾਂ।
ਆ ਜੀ ਜੀ, ਲਓ ਜੀ, ਇਹਨੂੰ ਚੁੱਕ ਲਓ ਜੀ 2 ਮਿੰਟ ਹੁਣ।
ਆਏ ਕਾਕੇ ਨੇ ਕੱਟਣਾ ਕੇਕ, ਕੇਕ ਕੱਟਣਾ।
ਚਲੋ ਬਸ ਠੀਕ ਆ ਹੁਣ। ਹੈਂ, ਪਾ ਲਈਏ।
ਕੇਕ।
ਆਏ ਆਏ ਲੈ,
ਗਿਫਟ ਮੇਰਾ, ਤੇਰਾ ਗਿਫਟ ਹੁਣ ਤੇਰਾ ਤਾਂ ਮਿਲ ਗਿਆ ਤੈਨੂੰ।
ਲਓ, ਗਿਫਟ ਲੱਗੇ ਦੇਣ।
ਤੁਹਾਡਾ ਤੁਹਾਨੂੰ ਮਿਲ ਗਿਆ ਗਿਫਟ, ਹੁਣ ਰੋਣਾ ਨਹੀਂ ਹੈਗਾ, ਠੀਕ ਹੈ। ਅੱਜ ਤੂੰ ਪਸੰਦ ਕਰਕੇ ਆਈ ਸੀ ਨਾ ਉੱਥੇ, ਇਹ ਗੱਲ ਨੂੰ ਹੋ ਗਏ ਮੇਰੇ ਸਾਥ 3 ਕੁ ਮਹੀਨੇ ਪਹਿਲਾਂ, ਤੇ ਮੈਂ ਬਲੌਗ ਚੋਂ ਕੱਢ ਕੇ ਨਾ ਤੇ ਫਿਰ ਮੈਂ ਉਹਨੂੰ ਦਿਖਾਈ ਫੋਟੋ, ਕਹਿੰਦਾ ਆ ਉਹੀ ਹੈ।
ਹੂੰ।
ਆਓ ਭਲਾ ਦੀ ਪੂਰੀ
ਤੂੰ ਪਾਣੀ ਆ?
ਉਹਨੂੰ ਫੜਾ ਲੈ ਉਹਨੂੰ ਫੜਾ।
ਅੱਗੇ ਇਸ ਤਰ੍ਹਾਂ ਨੇ ਇਹੋ ਜਿਹੀ ਲਈ ਤੇਰੇ ਮੇਰੇ ਖਿਆਲ ਚ।
ਚਲੋ ਜੀ,
ਗੋਲਡਨ ਹੀ ਹੈ ਕਹਿੰਦੇ, ਡਿਜ਼ਾਈਨਿੰਗ ਦਾ ਫਰਕ।
ਚਲੋ ਚਲੋ, ਆ ਲਓ, ਉਹ ਥਾਲੀ ਆ, ਚਮਚ ਆ, ਚਮਚ।
ਮਾਣੀ ਨੂੰ ਮੇਰਾ ਹੀ ਨਾਪ ਆਉਂਦਾ ਨਿੱਕਾ ਹੈਂ।
ਹੂੰ। ਹੂੰ।
ਠੀਕ ਹੈ,
ਹੂੰ।
ਸਹੀ ਹੈ, ਬਸ ਠੀਕ ਹੈ।
ਆ ਲੈ।
ਪੂਰਾ ਪੂਰਾ ਕਾਕਾ ਪੇਸਟੀ ਖਾਂਦਾ।
ਉਹਨਾਂ ਦਵੇ ਧਿਆਨ ਦੇ ਨਾਲ। ਐ ਮੇਰਾ ਪੁੱਤ ਜਿੱਦੀ ਖਾਂਦਾ। ਕੀ ਹੈ?
ਆ ਪਿੱਤਲ ਦੇ ਮੋਤੀ ਜਿਹਦਾ ਰੱਖਿਆ।
ਆਹ ਪਿੱਤਲ ਉਹਨਾਂ ਪੇਸਟੀ ਤੇ ਲਾ ਕੇ ਦੇਣਾਗੇ।
ਇੱਕ ਉਹ ਸਮੁੰਦਰ ਚੋਂ ਕੱਢਦੇ ਨੇ ਪਤਾ ਨੀ ਕੀ, ਤੇ ਉਹ ਚ ਮੋਤੀ ਜਿਹੀ ਨਿਕਲ, ਬੜੇ ਵਧੀਆ, ਮੈਂ ਰਾਤੀ ਵੇਖਣ ਨੀ।
ਕਿਰਨ ਨੂੰ ਝਾਕ ਆਂਡੀ ਹੈ, ਵਾਲ ਨਾ ਲਿੰਬਲੀਆਂ ਆਪਣੇ। ਆਹ ਪੇਸਟੀ ਜੀ ਖੁਸ਼ ਹੋ ਕੇ ਖਾਣ ਲਈ ਹੈ।
ਕੇਕ ਖਾ ਲੈਂਦਾ।
ਹੋਵੇ ਹੋਵੇ ਉਹ
ਹਾਏ ਹਾਏ,
ਚਲ ਐ ਨਹੀਂ ਆਂਦੀ ਕਿਆ।
ਸੰਦੀਪ ਚੱਲੀ ਆ ਉਧਰ ਹੁਣ ਮੰਮੀ ਹੋਣਾ ਵੱਲ, ਤੇ ਇਹਨੂੰ ਛੱਡ ਆਉਂਗਾ ਮੈਂ, ਤੇ ਜੇ ਹੋ ਸਕਿਆ ਰਾਤ ਰਹਿ ਪਾਂ, ਕਿਉਂਕਿ ਘਰੇ ਡੈਡੀ ਅਨੰਦਪੁਰ ਸਾਹਿਬ ਚਲੇ ਗਏ ਨੇ ਤੇ ਮੰਮੀ ਨੇ ਕਿਰਨ ਦੀਦੀ ਹੋਣਾ ਵੱਲ ਚੱਲ ਜਾਣਾ, ਫਿਰ ਮੈਂ ਇੱਥੇ ਇਕੱਲੇ ਨੇ ਰਹਿਣਾ। ਤੇ ਮੈਂ ਕਿਹਾ ਚੱਲ ਮੈਂ ਵੀ ਰਾਤ ਰਹਿ ਆਉਂਦਾ, ਫਿਰ ਸਵੇਰੇ ਆ ਜਾਊਂਗਾ ਮੈਂ, ਤੇ ਇਹਨੇ ਰਹਿਣਾ ਹੈ ਉੱਥੇ।
ਤੇਲ ਹੈਗਾ, ਤੇਲ ਪਾਉਣਾ ਪੈਣਾ।
ਤੇਲ ਪਾਉਣਾ ਪਾਣਾ। ਭਾਜੀ ਹੁਣੀ ਚੱਲੇ ਆ ਗੱਡੀ ਲੈ ਕੇ ਮੇਰੇ ਵਾਲੀ। ਹਾਂ ਲੈ 10 ਚਾਰ ਗੇੜੇ ਲੱਗ ਜਾਣੇ ਪਲਾਟ ਤੱਕ, ਤੇਲ ਇੰਨਾ ਆ। ਗੱਡੀ ਇਹ ਲੈ ਕੇ ਚੱਲੇ। ਹਾਂ ਹਾਂ ਹਾਂ, ਅੱਜ ਭਾਜੀ ਹੁਣਾਂ ਵਾਲੀ ਗੱਡੀ ਲੱਗਾ ਮੈਂ ਖੜਨ। ਆਪੋ ਆਪਣਾ ਐਕਸਪੀਰੀਅੰਸ ਹੁੰਦਾ। ਭਾਜੀ ਹੁਣਾਂ ਨੂੰ ਉਹ ਗੱਡੀ ਔਖੀ ਲੱਗਦੀ ਚਲਾਉਣ ਵਿੱਚ ਤੇ ਮੈਨੂੰ ਇਹ ਗੱਡੀ ਔਖੀ ਲੱਗਦੀ ਚਲਾਉਣ ਦੇ ਵਿੱਚ। ਇਹ ਨੀਵੀਂ ਲੱਗਣ ਦੀ ਬਹੁਤ ਜ਼ਿਆਦਾ, ਜਿੱਦਾਂ ਪਤਾ ਨਹੀਂ ਭੁੰਜੇ ਬਹਿ ਗਏ ਨੇ, ਠਾਂ ਹੀ ਵਿੱਚ ਹੀ ਵੜ ਗਏ ਨੇ। ਤੇ ਉਹ ਭਾਜੀ ਕਹਿੰਦੇ ਮੈਨੂੰ ਐਵੇਂ ਲੱਗਦਾ ਬਹੁਤ ਜ਼ਿਆਦਾ ਉੱਚੀ ਆ ਗੱਡੀ, ਹੱਦੋਂ ਜ਼ਿਆਦਾ ਹੀ, ਜਿੱਦਾਂ ਤਾਂ ਹੀ ਚੜ੍ਹ ਗਏ ਗੱਡੀ ਤੇ ਬਹੁਤ ਜ਼ਿਆਦਾ ਇਦਾਂ ਆ। ਆਪੋ ਆਪਣੀ ਗੱਡੀ ਤੇ ਭੇਤ ਹੋ ਜਾਂਦਾ। ਚੱਲੀਏ, ਤੇ ਨਾਲ ਸਾਡੇ ਲਵਲੀ ਜਾਊਗੀ।
ਆਹ ਸੀਟ।
ਇੱਕ ਮਿੰਟ ਵੇਖੀ ਕਰੀ ਬੜੀ ਆ। ਨਾਲ ਸਾਡੇ ਲਵਲੀ ਜਾਊਗੀ, ਉਹਨਾਂ ਨੇ ਪਤਾ ਨਹੀਂ ਅਨੰਦਪੁਰ ਸਾਹਿਬ ਜਾਣਾ ਜਾਂ ਕਿੱਥੇ ਜਾਣਾ ਹੈ, ਕਿੱਦਾਂ ਆ, ਉਹਨਾਂ ਨੂੰ ਨਾਲ ਲੈ ਚੱਲਦੇ ਹਾਂ। ਹੁਣ ਚੱਲੀਏ, ਬੈਲਟ ਲਾ ਲੈ।
ਉੱਥੇ ਵੀ ਸਾਡਾ ਘਰ ਨੇੜੇ ਆ ਤੇ ਇੱਥੇ ਵੀ ਘਰ ਨੇੜੇ।
ਲਵਲੀ ਦਾ ਘਰ ਜਿਹੜਾ ਨਹੀਂ ਬਿਲਕੁਲ ਨਾਲ ਹੀ ਆ ਵੀ, ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਵੀ ਇਹਦੀ ਸਹੇਲੀ ਆ, ਤਾਂ ਹੀ ਤਾਂ ਰਿਸ਼ਤਾ ਕਰਵਾਇਆ ਸੀਗਾ ਇੱਥੇ। ਤੇ ਉਹਦਾ ਘਰ ਉੱਥੇ ਨੇੜੇ ਹੀ ਆ ਤੇ ਇੱਥੇ ਵੀ ਨੇੜੇ ਹੀ ਆ। ਚੱਲੀਏ।
ਹਾਈ।
ਸੰਦੀਪ ਕਹਿਣ ਡਈ ਭਾਵੇਂ ਉਹਨਾਂ ਨੂੰ ਭੁਲੇਖਾ ਪਏ ਵੀ ਇਹ ਛੋਟੀ ਗੱਡੀ ਦੀਪ ਹੁਣੀ ਲੈ ਗਏ ਵੀ, ਤੇ ਉਹ ਦੁਕਾਨ 'ਚ ਬੈਠੇ ਆ, ਸਾਡੀ ਵੇਟ ਕਰਨ ਡੇ ਕਦੋਂ ਦੀ। ਆਹ ਦੇਖੋ ਆ ਗਈ ਲਵਲੀ। ਸੰਦੀਪ ਕਹਿਣ ਡਈ ਭਾਵੇਂ ਲਵਲੀ ਉਹਨਾਂ ਨੂੰ ਭੁਲੇਖਾ ਪੈ ਜੇ।
ਮੈਂ ਵੀ ਭਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਬਾਊ ਜੀ ਠੀਕ ਹੈ?
ਗੱਡੀ ਦਾ ਭੁਲੇਖਾ ਪੈਸਾ ਦਾ ਤੁਹਾਡਾ ਨਹੀਂ।
ਹਾਂ ਇਹ ਤਾਂ ਗੱਲ ਹੈ ਆ, ਹਾਂ ਇਹ ਗੱਲ ਸਹੀ ਹੈ।
ਮੈਂ ਗੱਡੀ ਦਾ ਹੀ ਕਿਹਾ ਨਾ।
ਹਾਂਜੀ ਸੰਧੂ ਸਾਹਿਬ ਕੀ ਹਾਲ ਜੇ?
ਬਸ ਵਧੀਆ।
ਹੋਰ ਸੁਣਾਓ? ਸਤਿ ਸ਼੍ਰੀ ਅਕਾਲ ਅੰਕਲ ਜੀ। ਹੋਰ ਸੁਣਾਓ, ਸਿਹਤਾਂ ਠੀਕ ਜੇ? ਆਓ ਫੇਰ ਲੈ ਚੱਲੀਏ।
ਬੈਗ ਰਖਾ ਦੋ ਨਾ।
ਆ ਜਾਓ ਲੈ ਚੱਲੀਏ ਯਾਰ।
ਇੱਥੇ ਰੱਖ ਲੈ ਲਵਲੀ।
ਹੈਂ ਬੈਠੋ, ਜਗ੍ਹਾ ਬਣਾ ਲੈਣੀ ਆਪਾਂ।
ਇੱਥੇ ਹੀ ਰੱਖ ਦੋ।
ਬਾਈਪਾਸ ਰੁਕੇ ਸੀਗੇ, ਰਾਜੂ ਭਾਜੀ ਹੁਣੀ ਕਹਿੰਦੇ ਰੋਹ ਪੀਣੀ ਹੈ, ਤੇ ਮੈਂ ਕਿਹਾ ਆਪਾਂ ਹੀ ਫਿਰ ਪੀ ਲੈਨੇ ਆ, ਮੈਨੂੰ ਕੁੱਤੇ ਨੇ ਵੱਢਿਆ, ਆਪਾਂ ਹੀ ਪੀ ਲੈਨੇ ਆ। ਅਨੰਦਪੁਰ ਸਾਹਿਬ ਦਾ ਨਾ ਮੇਲਾ ਨਾ, ਉਹਦਾ ਕਰਕੇ ਇਹ ਲੰਗਰ ਲੰਗਰ ਲੱਗੇ ਨੇ ਕਾਫੀ, ਕਿ ਨਹੀਂ?
ਪਿੱਛੇ ਵੀ ਲੰਗਰ ਲੱਗੇ ਤੇ ਰੋਜ਼ ਲੱਗੇ, ਗਾੜੀ ਵੀ ਲੱਗੇ।
ਹਾਂ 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 ਹਾਂ, ਨਜ਼ਾਰੇ ਵੱਜ ਗਏ ਨੇ ਰਾਜੂ ਭਾ,
ਕਿੰਨੇ ਵੇਲਾ ਲੰਗਰ ਲਾਉਣ ਵਾਲੇ ਦੁਨੀਆ ਨੂੰ ਹਨਾ, ਸੇਵਾ ਕਰਨ।
ਬਹੁਤ ਵਧੀਆ।
ਮੈਂ ਤੇਰੀ।
ਅੰਮ੍ਰਿਤਸਰ ਪਹੁੰਚ ਗਏ ਆ ਤੇ ਰੁਕੇ ਹੋਏ ਆ, ਰੈੱਡ ਲਾਈਟ ਹੋਈ ਆ।
ਵਧੀਆ ਵਧੀਆ। ਇਹ ਭਰਾਵਾ ਵੈਲਡਿੰਗ ਵਾਲੀ ਦੁਕਾਨ ਆ ਤੇ ਹੋਰ ਹੀ ਕਿਸੇ ਦੀ ਕਹਿੰਦੀ ਉਹ ਸੁਖਾ ਲੰਮੇ ਪਿਆ। ਇਹ ਆਵਾਜ਼ਾਂ ਦੇ ਜਿਹੜੇ ਵਿਚਾਰਾ ਮੁੜ ਕੇ ਉਹ ਆ ਗਿਆ। ਮੈਂ ਕਿਹਾ ਵੀ ਪੁੱਛ ਲੈਨੇ ਆ।
ਪਰਲੇ ਪਾਸੇ ਇੱਕ ਹੋਰ, ਇਰਲੇ ਪਾਸੇ ਬਾਜ਼ਾਰ ਨਾ, ਇੱਕ ਪਰਲੇ ਪਾਸੇ ਬਾਜ਼ਾਰ ਹੈਗਾ ਵਾ।
ਹਾਂ। ਅੱਛਾ ਅੱਛਾ।
ਉਧਰਲੇ ਪਾਸੇ ਦੁਕਾਨ ਹੈ।
ਪਹਿਲਾਂ ਕਹਿੰਦੇ ਮੁੜੇ।
ਉਧਰ ਜੇ ਉਹ।
ਮੈਂ ਕਿਹਾ ਅੱਜ ਪਤਾ ਲੱਗਣ ਡਿਆ ਰਾਜੂ ਸਹੁਰੇ ਆਇਆ। ਇਹਨੇ ਕਿਹਾ ਕਿੱਟ ਚੁੱਕ ਕੇ ਖੜ।
ਕਹਿੰਦੇ ਕਿੱਟ ਚੁੱਕ ਕੇ ਖੜੋ।
ਰਾਜੂ ਚੰਗਾ ਗੁੱਸਾ ਕੱਢਣ ਡਿਆ ਈ ਮੇਰੀ ਡਿੱਗੀ ਤੇ।
ਬੰਦ ਨਹੀਂ ਹੋ ਗਈ।
ਚੰਗਾ ਸਾਹਿਬ ਜੀ, ਓਕੇ ਓਕੇ ਓਕੇ। ਚਲੋ ਠੀਕ ਆ ਬਾਊ ਜੀ, ਆਵਾਂਗੇ ਆਵਾਂਗੇ ਠਹਿਰ ਕੇ। ਠੀਕ, ਓਕੇ ਰਾਜੂ। ਪਹੁੰਚ ਗਏ ਆਪਾਂ ਅੰਮ੍ਰਿਤਸਰ। ਜਾ ਜਾ ਜਾ। ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੰਮੀ ਤੇ ਚਲੇ ਗਏ ਡਿਊਟੀ।
ਠੀਕ ਠਾਕ।
ਰੈਸਟ ਅੱਜ।
ਡੈਡੀ ਦਾ ਫੋਨ ਆਇਆ ਸੀ ਨਾ, ਉਹ ਕਹਿੰਦੇ ਉਹਨਾਂ ਨੇ ਕੱਲ ਆਣਾ ਤੁਹਾਡੇ ਵੱਲੋਂ ਤੇ ਅੱਜ ਤੂੰ ਚਲੇ ਜਾ। ਫਿਰ ਉਹ ਚਲੇ ਗਏ, ਕੱਲ ਛੁੱਟੀ ਕਰ ਲਈ।
ਲੈ।
ਚਲੋ ਬੈਠੋ।
ਕਿੱਥੇ ਹੋਊਗੇ ਮੰਮੀ?
ਹੁਣ ਪੁੱਤ ਕਦੋਂ ਦੇ ਚਲੇ ਗਏ ਅੰਦਰ ਡਿਊਟੀ ਤੇ ਸ਼ਾਇਦ।
ਓਏ ਪੁੱਤ, ਓਏ ਸੋਹਣਿਆ, ਸਤਿ ਸ਼੍ਰੀ ਅਕਾਲ ਨਹੀਂ ਕੀਤੀ।
ਓਏ ਸੋਹਣੇ,
ਇਹ ਕੀ ਬੋਲ, ਮੈਨੂੰ ਦੇ ਦੋ।
ਆ ਜਾ ਬੱਫੀ ਪਾਈ।
ਮੈਨੂੰ ਦੇ ਦੋ ਬੋਲ, ਆ ਬੋਲ ਦੇ ਦੋ ਮੈਨੂੰ, ਮੈਂ ਲੈ ਲਾਂ।
ਆ ਜਾ ਬੱਫੀ ਪਾਈ, ਬੱਫੂ ਪਾ ਦੇ।
ਕਿੱਥੋਂ ਲੈਂਦੀ? ਪਾਪਾ ਨੇ ਲੈਂਦੀ? ਪਾਪਾ ਨੇ ਲੈ ਕੇ ਦਿੱਤੀ? ਪਾਪਾ ਨੇ।
ਪਾਣੀ ਦੀ।
ਭਾਨੂੰ ਚੁੱਕ ਲਿਆ ਭਾਨੂੰ, ਓਏ।
ਪਾਰੀ ਕਰ ਦੇ।
ਭਾਨੂੰ ਚੁੱਕ ਲਿਆ ਈ।
ਪਾਰੀ ਕਰ ਦੇ।
ਅਸੀਂ ਭਾਨੂੰ ਲੈ ਜਾਣਾ, ਅਸੀਂ ਤੈਨੂੰ ਇੱਥੇ ਛੱਡ ਜਾਣਾ।
ਪਾਰੀ
ਤੂੰ ਕਿਤੇ ਡੈਡੀ ਨੂੰ ਫੋਨ ਕੀਤਾ ਹੋਣਾ ਨਾ? ਬਹਿ ਜਾ।
ਹਾਂ।
ਜਾ ਬਹਿ ਜਾ।
ਤੇ ਡੈਡੀ ਦਾ ਫੋਨ ਆਇਆ ਸੀ ਮੁੜ ਕੇ।
ਹਾਂ।
ਉਹ ਨਹੀਂ ਸੁੱਤਾ। ਰੈਸਟ ਕਰਕੇ ਤੇ ਸਲਾਹ ਬਣਾ ਲਈ, ਮੈਂ ਚੱਲ ਅੱਜ ਰੈਸਟ ਵਾ ਤੇ ਮੈਂ ਅੱਜ ਹੀ ਚੱਲ ਜਾਂਦੀ ਆ।
ਮੇਰੇ ਕਿਹਾ ਤੁਰ ਕੇ ਇੱਧਰ ਆਓ। ਆਓ, ਆ ਜਾਓ, ਤੁਰ ਕੇ ਆਓ।
ਚੱਲ ਕੋਈ ਗੱਲ ਨਹੀਂ, ਰਹਿਣਾ ਹੀ ਹੈ, ਮੈਂ ਕਿਹੜਾ ਅੱਜ ਹੀ ਚੱਲ ਜਾਣਾ ਵਾ। ਰਹਿਣਾ ਦੋ।
ਹਾਂ। ਲੈ ਵੀ ਹੁਣ ਥੋੜਾ ਟਾਈਮ ਬੈਠੇ ਇੱਥੇ ਭਾਬੀ ਹੁਣਾਂ ਵੱਲ, ਤੇ ਤਨੂ ਭਾਜੀ ਹੁਣੀ ਅਨੰਦਪੁਰ ਸਾਹਿਬ ਗਏ ਨੇ, ਡੈਡੀ ਗਏ ਨੇ ਕੰਮ ਤੇ, ਮੰਮੀ ਗਏ ਨੇ ਡਿਊਟੀ, ਤੇ ਰਹਿ ਗਏ ਭਾਬੀ ਜੀ ਹੁਣੀ ਇਕੱਲੇ ਹੀ। ਤੇ ਹੁਣ ਚੱਲੇ ਆ ਘੜੀ ਪਲ ਉਧਰ ਜਾਊਂਗਾ ਮੈਂ, ਹੋ ਸਕਦਾ ਮੈਂ ਅੱਜ ਵਾਪਸ ਹੋ ਜਾਵਾਂ, ਹੋ ਸਕਦਾ ਕੱਲ, ਕੋਈ ਪਤਾ ਨਹੀਂ ਅਜੇ, ਕਿਉਂਕਿ ਮੇਰਾ ਪਰਨਾ ਘਰੇ ਭੁੱਲ ਗਿਆ। ਪੱਗ ਦਾ ਤੁਹਾਨੂੰ ਦੱਸਿਆ ਨਾ ਲੜ ਛੋਟਾ ਹੈ, ਤੇ ਸਵੇਰੇ ਫੇਰ ਇਹੋ ਜਿਹੀ ਪੱਗ ਬੰਨ੍ਹਣੀ ਵੀ ਮੇਰੇ ਲਈ ਔਖਾ ਹੋ ਜਾਣਾ ਥੋੜਾ ਜਿਹਾ। ਨਾ ਹੋਊਗਾ ਫਿਰ ਇਹਦੇ ਚਾਰ ਲੜ ਕਰ ਦੂੰ, ਪੱਗ ਥੋੜੀ ਛੋਟੀ ਕਰ ਦੂੰ, ਕਿਉਂਕਿ ਮੁਸ਼ਕਲ ਹੋ ਜਾਂਦੀ ਨਾ ਬੰਨਣ ਵਿੱਚ, ਹੋਰ ਕੋਈ ਚੱਕਰ ਨਹੀਂ ਆ। ਆਈ ਆਓ ਬੈਠੋ। ਪਹੁੰਚ ਗਏ ਦੀਦੀ ਹੁਣਾਂ ਵੱਲ।
ਆ ਇੱਕ ਮਿੰਟ ਵਧੀਆ, ਹੋਰ?
ਦੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਨਾ ਇਕੱਠੀਆਂ ਬੁਲਾਉਣ ਡਏ ਜੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਮੇਰਾ ਫੋਨ ਵੱਲ ਵੀ ਧਿਆਨ ਆ, ਐਂਜਲ ਦਾ ਫੋਨ ਆਈ ਜਾਣ ਡਿਆ ਤਾਂ ਇੱਧਰਲਾ ਪੱਖਾ ਵੀ ਨਹੀਂ ਚੱਲਣਾ।
ਅੱਛਾ ਅੱਛਾ ਅੱਛਾ।
ਇਹ ਪੱਖਾ ਹੁਣ ਤੂੰ ਆਇਆ ਤੀਏ ਬਣਾਏਗਾ।
ਕਿਉਂ, ਕੀ ਆ? ਕੀ ਹੋਇਆ? ਕੀ ਇਹਨੂੰ ਕੀ ਹੋਇਆ? ਉਹ ਖਰਾਬ ਹੋਇਆ?
ਤੈਨੂੰ ਪਤਾ ਹੀ ਆ ਉਦੋਂ ਦਾ।
ਅੱਛਾ, ਬੈਰਿੰਗ ਜਿਹਾ ਜਾਮ ਹੋਇਆ ਇਹਦਾ ਜਿਹੜਾ।
ਆਹੋ।
ਅੱਛਾ ਅੱਛਾ, ਚਲੋ ਵੇਖਦਾ ਕੋਈ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਵੇਲਬਾ।
ਸਤਿ ਸ਼੍ਰੀ ਅਕਾਲ ਕਰ ਦੋ, ਦੋਵੇਂ ਹੱਥ ਜੋੜ ਕੇ ਚਲੋ ਸਤਿ ਸ਼੍ਰੀ ਅਕਾਲ ਕਰੋ, ਚਲੋ।
ਸਤਿ ਸ਼੍ਰੀ ਅਕਾਲ ਬੁਲਾ ਦੇ। ਸਤਿ ਸ਼੍ਰੀ ਅਕਾਲ। ਆ ਕੀ ਗੱਲ ਈ ਚਾ ਆਓ ਮੇਰੇ ਕੋਲ।
ਜਾਓ ਜਾਓ ਜਾਓ।
ਨਹੀਂ।
ਖੁਸ਼ ਹੋਏ ਕਿੰਨੀ।
ਆਹੋ, ਅੱਜ ਜਾਓ।
ਬੈੱਡ ਸ਼ੀਟ ਬਹੁਤ ਸੋਹਣੀ ਵਿਛਾਈ ਵਿਛਾਈ ਹੈ, ਸਿਫਤ ਕਰਨੀ ਬਣਦੀ ਹੈ।
ਸੋਹਣੀ।
ਹੈਂ?
ਹਾਂ।
ਲੈ ਸੱਚੀ ਗੱਲ ਹੈ, ਸਿਫਤ ਕਰਨੀ ਬਣਦੀ ਹੈ, ਕਿਉਂਕਿ ਸੋਹਣੀ ਪਤਾ ਕਿਉਂ ਲੱਗਣ ਦੀ, ਮੈਂ ਹੁਣ ਕਾਰਨ ਵੀ ਦੱਸਦਾ। ਸੰਦੀਪ ਜਦੋਂ ਨਹੀਂ ਬੈਠੀ ਪਹਿਲਾਂ, ਮੇਰੀ ਗੁੜੀਆ ਬੈਠੀ ਨਾ ਸੈਂਟਰ ਜਿਹਦੇ ਵਿੱਚ, ਤੇ ਸੋਹਣੀ ਲੱਗਣ ਡਈ ਬੈਠੀ।
ਇਹ ਮੀਨੂ ਦੀ ਪਸੰਦ ਹੈ।
ਅੱਛਾ ਅੱਛਾ, ਨਾ ਫਿਰ ਨਹੀਂ ਸਹੀ ਲੱਗਣ ਡਈ।
ਇਹ ਹਰਗੁਣ ਦੀ ਪੈਂਟੀ ਨਾਲ ਮੈਚ ਹੋ ਗਿਆ।
ਉਹਨੇ ਪਸੰਦ ਕੀਤੀ।
ਨਾ ਨਾ, ਉਹ ਨਾ ਫਿਰ ਪਤਾ ਕੀ ਗੱਲ ਆ, ਉਹ ਜਿੱਦਾਂ ਪੰਜਾਬੀ ਲਫ਼ਜ਼ਾਂ ਵਿੱਚ ਕਰਦੀ ਭੂਏ ਚੜ ਜਾਂਦੀ, ਜ਼ਿਆਦਾ ਸਿਫਤ ਨਹੀਂ ਕਰਨੀ ਚਾਹੀਦੀ ਉਹਦੀ। ਮੁੜ ਕੇ ਉਹ ਪਤਾ ਕੀ ਕਹਿੰਦੀ ਆ?
ਆਹੋ, ਮੈਂ ਵੀ ਕਹਿਣ ਦੀ ਬੜੀ ਸੋਹਣੀ ਲੱਗਣ।
ਨਹੀਂ ਨਹੀਂ, ਉਹ ਫਿਰ ਮੁੜ ਕੇ ਪਤਾ ਕੀ ਕਹਿੰਦੀ ਆ, ਦੇਖਿਆ ਮੇਰੀ ਪਸੰਦ ਫਿਰ।
ਆਹੋ।
ਫਿਰ ਪਤਾ ਕੀ ਹੁੰਦਾ, ਆਪਾਂ ਨੂੰ ਘਾਟਾ ਪੈਂਦਾ ਆ।
ਦੋਵੇਂ ਜਣੀਆਂ ਲਿਆਈਆਂ, ਇੱਕ ਉਹ ਆਪਣੀ ਲਿਆਈ, ਇੱਕ ਮੈਂ ਲਿਆਈ।
ਹਾਂ, ਫਿਰ ਵੱਡੀ ਦੀਦੀ ਆਪਾਂ ਨੂੰ ਘਾਟਾ ਪੈਂਦਾ ਹੈ ਗੁਰੂਆ। ਫਿਰ ਕਹਿੰਦੀ ਨਹੀਂ ਨਹੀਂ, ਤੁਹਾਡੀ ਪਸੰਦ ਮਾੜੀ, ਮੇਰੀ ਵਧੀਆ, ਤੁਸੀਂ ਮੈਨੂੰ ਨਾਲ ਖੜਿਆ ਕਰੋ, ਹਨਾ।
ਮੇਰੀ ਪਸੰਦ। ਹਾਂ, ਉਹਨੂੰ ਹੀ ਖੜਦੇ ਹੁੰਦੇ, ਕੋਈ ਵੀ ਚੀਜ਼ ਲਿਆਉਣੀ ਨਾ, ਉਹਨੂੰ ਹੀ ਲੈ ਕੇ ਜਾਂਦੇ, ਉਹਦੀ ਪਸੰਦ ਵਧੀਆ ਸਾਡੇ ਸਾਰਿਆਂ ਨਾਲੋਂ।
ਹਾਂ, ਚਲੋ ਉਹਦੇ ਸਾਹਮਣੇ ਮਤਲਬ ਕਹਿ ਦਿਆ ਕਰ ਵੀ ਮਾੜੀ ਆ, ਆਪਣੇ ਦਿਲ 'ਚ ਤਾਂ ਤੁਹਾਨੂੰ ਪਤਾ ਨਾ ਵੀ ਚੀਜ਼ ਚੰਗੀ ਆ।
ਉਹਨੇ ਕਿਹੜਾ ਵਲੌਗ ਵੇਖਣਾ। ਹਾਂ, ਜੋ ਬੋਲਣ ਦੇ ਕੀ ਗੱਲ, ਉਹਨੇ ਸੁਣਨਾ ਨਹੀਂ।
ਨਹੀਂ ਜੇ ਤਾਂ ਹੀ ਤਾਂ ਮੈਂ ਉਹਨੂੰ ਸਤਾਉਣ ਡਿਆ ਵਾਂ, ਸਤਾਉਣ ਡਿਆ ਵਾਂ।
ਯਾ ਤੋਕੇ ਚੱਲ ਜਾ, ਤੋਕੇ ਚੱਲ ਜਾ।
ਤੁਰ ਕੇ ਚੱਲ ਜਾ, ਤੁਰ ਕੇ ਚੱਲ ਜਾ, ਤੁਰ ਕੇ।
ਆਹ, ਉਹੀ ਤਾਂ ਕਹਿੰਦੇ ਉਹਨੇ ਸੁਣਨਾ ਹੀ ਆ। ਆ ਜਾ ਸੋਹਣੇ।
ਤੁਰ ਕੇ।
ਓਡੀ ਆਪ ਨੀ ਜਿੱਡਾ ਪਰਸ ਧੂਣ ਡਈ ਆ, ਉਹ ਵੇਖਿਓ ਪਰਸ ਨੂੰ ਨਾ ਅਸਲ 'ਚ ਨਾ ਚੁੱਕਦੀ ਆ, ਉਹ ਚੁੱਕਿਆ ਨਹੀਂ ਜਾਂਦਾ ਉਹ।
ਵੇਖਿਆ ਅੱਜ ਵਾਲਾ ਮੁੰਡਾ।
ਓਏ ਹੋਏ, ਪੁੱਤ ਨੂੰ ਇੱਥੇ ਛੱਡ ਕੇ ਸੰਦੀਪ ਹੁਣੀ ਬਾਜ਼ਾਰ ਚੱਲੇ ਨੇ, ਥੋੜਾ ਜਿਹਾ ਕੰਮ ਵੱਡੀ ਦੀਦੀ ਦੇ ਨਾਲ। ਮੈਨੂੰ ਕਹਿੰਦੇ ਤੂੰ ਚੱਲ ਨਾਲ, ਮੈਂ ਕਿਹਾ ਮੈਂ ਨਹੀਂ ਜਾਣਾ, ਤੁਸੀਂ ਹੋ ਆਓ। ਅਸਲ 'ਚ ਐਂਜਲ ਨੂੰ ਲੈਣ ਵਾਸਤੇ ਚੱਲੇ ਇੱਥੇ, ਟਿਊਸ਼ਨ ਗਈ ਸ਼ਾਇਦ ਐਂਜਲ, ਜਾਂ ਪਤਾ ਨਹੀਂ ਕਿੱਥੇ ਗਈ, ਉੱਥੇ ਗਈ ਆ, ਤੇ ਲੈ ਉਹਨੂੰ ਲੈਣ ਵਾਸਤੇ ਜਾਣਾ।
ਵਿੱਚ ਹੀ ਬੜੇ ਹੁੰਦੇ।
ਫੜ ਲੈ ਫੜ ਲੈ ਚੂਚਾ, ਚੂਚਾ ਫੜ ਲੈ, ਆਵਾਜ਼ ਮਾਰੋ, ਆ ਜਾ ਆ ਜਾ ਆ ਜਾ ਆ ਜਾ, ਕਹ ਆ ਜਾ ਆ ਜਾ। ਉਹ ਭੱਜ ਗਿਆ, ਉਹ ਭੱਜ ਗਿਆ ਜੀ। ਕਹ ਆ ਜਾ ਆ ਜਾ ਆ ਜਾ ਆ ਜਾ, ਉਹ ਡਿੱਗ ਗਿਆ ਈ। ਫੜੋ ਇਹਨੂੰ, ਫੜੋ ਫੜੋ। ਵੇਖਿਓ ਫੜ ਲਈ ਮੂੰਹ ਗਾੜੀਆਂ ਨਾ ਜਿਹੜੀ ਚੁੰਝ ਜਿਹੜੀ ਉਹ ਚੁੰਝ ਫੜਦੀ ਨਾ, ਮੈਂ ਮਾੜੀ ਜਿਹੀ ਦੰਦੀ ਵੱਢਦੇ ਛੱਡ ਦਿੰਦੀ। ਉਹ ਪਿਆਰ ਕਰੋ, ਲਾਡੀ ਕਰ ਦੋ ਨਾ, ਲਾਡੀ ਕਰ ਦੋ ਪੁੱਤ, ਨਾ ਲਾਡੀ ਕਰੀਦੀ ਆ। ਹੈਂ? ਪੈਰ ਕਿੱਥੇ ਇਹਨਾਂ ਦੇ? ਪੈਰ, ਪੈਰ ਕਿੱਥੇ? ਪੈਰ ਨਹੀਂ, ਉਹਨਾਂ ਦੇ ਪੈਰ ਕਿੱਥੇ? ਉਹਨਾਂ ਦੇ ਚੂਚਿਆਂ ਦੇ ਪੈਰ ਕਿੱਥੇ? ਚੂਚਿਆਂ ਦੇ ਪੈਰ ਹੱਪ ਕਰ ਦੋ ਇਹਨਾਂ ਨੂੰ।
ਫਲ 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 ਫਲ, ਓਹ ਫਲ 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 ਫੜ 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 ਫੜ। ਉਹ ਭੱਜ ਗਈ, ਭੱਜ ਗਏ। ਉਹ ਮੰਮਾ ਵੀ ਆ ਗਈ।
ਪੈਰ ਥੱਲੇ ਆਉਣਾ ਹੀ ਇਹਨਾਂ ਨੇ ਕਿਸੇ ਦੇ। ਹਾਂਜੀ, ਉਹਨੂੰ ਆਪਣੀ ਲੈ ਲੱਗੀ, ਮੇਰਾ ਬੈਗ ਚੁੱਕ।
ਚੂਚੇ ਚੂਚੇ ਨਾ ਤੁਹਾਨੂੰ ਨਹੀਂ ਮਿਲਣਾ। ਲੈ ਇਹ ਕਹੀ ਜਾਂਦੀ। ਆ ਜਾਓ ਗਾਈਸ ਵੀਰੇ, ਸਮੋਸਾ ਖਾ ਲਓ। ਉਹ ਕੁੜੀ ਬੜੀ ਚੱਲਣ ਡਈ ਨਾ। ਪਹੁੰਚ ਗਏ ਭਾਜੀ ਹੁਣਾਂ ਦੇ ਘਰੇ, ਮੱਥਾ ਟੇਕ ਆਏ ਆ ਸ਼ਹੀਦਾਂ ਸਾਹਿਬ ਤੋਂ। ਅਵਲਾ ਦੀਦੀ ਹੁਣਾਂ ਸਿਰ ਢੱਕਿਆ ਨਾ, ਇਦਾਂ ਸਿਰ ਢੱਕ ਕੇ ਰਹੀਦਾ ਹੁੰਦਾ, ਸਿਆਣੇ ਬੱਚੇ ਬਣੀਦਾ ਆ, ਠੀਕ ਹੈ। ਦੀਦੀ ਨੇ ਆਪਾਂ ਹੀ ਤੇਰੇ ਕੋ ਜਾ ਸਕੀ ਹੋਵੇ।
ਠੰਡ ਬੜੀ ਲੱਗੀ ਬਾਹਰੋਂ ਆ ਹਨਾ। ਐ ਲੱਗਾ ਏਸੀ ਲੱਗਾ ਅੰਦਰ।
ਬੱਲੇ ਬੱਲੇ ਬੱਲੇ, ਇਹ ਚੁੰਨੀ ਤੇ ਜਿੰਨਾਂ ਦਾ ਬਹੁਤ ਮੋਟੀ ਲਈ ਹੈ ਕਿ ਸਿਆਲ ਵਾਲੀ।
ਏਸੀ ਲਾਉਂਦਾ ਕਿ
ਨਹੀਂ, ਹਜੇ ਨਹੀਂ ਕਿਤੇ ਚੱਲੂ।
ਹਾਲੇ ਨਹੀਂ ਸਟਾਰਟ।
ਆਖੋ ਆ ਮੈਂ ਅੱਜ ਬੂਟ ਲਿਆਇਆ ਹੁਣੇ ਅਜੇ, ਕਿਹੜੇ ਸਕੈਚਰ ਦੇ, Red tape.
ਇੱਥੇ ਰੈੱਡ ਟੇਪ ਹੈ।
ਹੁਣ ਚੱਲੇ ਆਪਾਂ ਵਾਪਸੀ ਦੀਦੀ ਹੁਣੇ ਵੱਲੋਂ। ਇਹ ਰਾਤ ਦੇ 12 ਵੱਜ ਕੇ ਤੇ 20 ਕੁ ਮਿੰਟ ਹੋ ਗਏ ਨੇ। ਚਲੋ ਜੀ, ਇਹ ਆਪਣੀ ਲੱਗੀ ਹੈ ਜਿਮਣੀ ਕਹਿ ਸਕਦੇ ਨੇ। ਕੀ ਹਾਲ ਜੇ? ਵੇਖੋ ਧਿਆਨ ਨਾਲ, ਅੱਧੀ ਰਾਤ ਕਿੱਧਰ ਚੱਲੇ, ਲੱਤਾਂ ਲੱਤਾਂ ਨਾ ਪੜਵਾ ਲਏ ਕੁੱਤਿਆਂ ਕੋ।
ਘੁੰਮੀ ਘੁੰਮੀ ਜਾਂਦਾ।
ਓਕੇ ਸਾਹਿਬ ਜੀ,
ਓਕੇ।
ਤੁਸੀਂ ਨਾ ਸ਼ਰਾਜ ਨੂੰ ਨਾ ਦੱਸਿਓ ਜ਼ਿਆਦਾ।
ਸ਼ਰਾਜ ਨੂੰ ਨਾ ਦੱਸਿਓ ਵੀ ਅਸੀਂ ਆਏ ਸੀ, vlog ਵੇਖ ਲਏ, ਕੋਈ ਗੱਲ ਨਹੀਂ।
ਇੱਧਰੋਂ ਇੱਧਰੋਂ ਕਹਿਣਾ ਤੁਸੀਂ।